ਨਮਸਕਾਰ ਜੀ, welcome Samana Today news. ਮਹਾ ਸ਼ਿਵਰਾਤਰੀ ਨੂੰ ਸਮਰਪਿਤ ਸਥਾਨਕ ਪ੍ਰਾਚੀਨ ਪੰਚਮੁਖੀ ਮੰਦਿਰ ਕਮੇਟੀ ਦੇ ਸਰਪ੍ਰਸਤ ਠੇਕੇਦਾਰ ਪ੍ਰਮੋਦ ਸਿੰਗਲਾ, ਅਨਿਲ ਚੋਪੜਾ ਪ੍ਰਧਾਨ, ਵਰਿੰਦਰ ਪਾਠਕ ਸੈਕਟਰੀ, ਵਿਨੋਦ ਗਰਗ ਕੈਸ਼ੀਅਰ, ਸਤੀਸ਼ ਸ਼ਰਮਾ ਦੀ ਅਗਵਾਈ ਵਿੱਚ ਆਯੋਜਿਤ ਸਮਾਰੋਹ ਦੌਰਾਨ ਝੰਡੇ ਦੀ ਰਸਮ ਨਲਿਨ ਚੋਪੜਾ ਵੱਲੋਂ ਨਿਭਾਈ ਗਈ। ਇਸ ਉਪਰੰਤ ਭਾਰਤ ਉਦਯੋਗਪਤੀ ਰਮੇਸ਼ ਗਰਗ ਵੱਲੋਂ ਹਰੀ ਝੰਡੀ ਵਿਖਾ ਕੇ ਸ਼ੋਭਾ ਯਾਤਰਾ ਨੂੰ ਰਵਾਨਾ ਕੀਤਾ ਗਿਆ। ਇਸ ਮੌਕੇ ਉਹਨਾਂ ਨਾਲ ਗੋਪਾਲ ਕ੍ਰਿਸ਼ਨ ਗਰਗ, ਡਾਕਟਰ ਸੁਰਜੀਤ ਦਈਆ, ਪਵਨ ਧੂਰੀ, ਰਵਿੰਦਰ ਸੋਹਲ, ਉਦਯੋਗਪਤੀ ਜਗਤਾਰ ਸਿੰਘ ਮੂਨਕ, ਵਿਸ਼ਾਲ ਜਿੰਦਲ, ਪ੍ਰਵੀਨ ਸ਼ਰਮਾ, ਹਰਿੰਦਰ ਪੁਟੇਜਾ, ਕੋਮਲ ਮਹੰਤ, ਰਜਤ ਗੋਇਲ, ਰਾਮ ਬਾਂਸਲ ਵੀ ਮੌਜੂਦ ਸਨ। ਕੱਢੀ ਗਈ ਸ਼ੋਭਾ ਯਾਤਰਾ ਸ਼ਹਿਰ ਦੇ ਵੱਖ-ਵੱਖ ਸਜਾਵਟੀ ਗੇਟਾਂ ਵਿੱਚੋਂ ਲੰਘ ਕੇ ਸ਼ਹਿਰ ਵਾਸੀਆਂ ਵੱਲੋਂ ਸ਼ੋਭਾ ਯਾਤਰਾ ਦਾ ਨਿੱਘਾ ਸਵਾਗਤ ਕੀਤਾ ਗਿਆ। ਉੱਥੇ ਯਾਤਰਾ ਵਿੱਚ ਸ਼ਾਮਲ ਸੰਗਤਾਂ ਵਾਸਤੇ ਵੱਖ-ਵੱਖ ਤਰ੍ਹਾਂ ਦੇ ਲੰਗਰ ਦਾ ਪ੍ਰਬੰਧ ਕੀਤਾ ਹੋਇਆ ਸੀ। ਸ਼ੋਭਾ ਯਾਤਰਾ ਵਿੱਚ ਵੱਖ-ਵੱਖ ਬੈਂਡ, ਝਾਂਕੀਆਂ ਆਦਿ ਖਿੱਚ ਦਾ ਕੇਂਦਰ ਬਣੀਆਂ ਰਹੀਆਂ। ਇਸ ਮੌਕੇ ਸਰਪ੍ਰਸਤ ਪ੍ਰਮੋਦ ਸਿੰਗਲਾ ਨੇ ਦੱਸਿਆ ਕਿ 26 ਫਰਵਰੀ ਨੂੰ ਸਵੇਰ ਤੋਂ ਹੀ ਭੰਡਾਰਾ ਤੇ ਮੇਲੇ ਦੇ ਰਾਤ 8:30 ਵਜੇ ਵਿਸ਼ਾਲ ਸ਼ਿਵ ਸੰਕੀਰਤਨ ਪ੍ਰਭੂ ਇੱਛਾ ਤੱਕ ਹੋਵੇਗਾ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਸ਼ੋਭਾ ਯਾਤਰਾ ਕਰ ਰਹੇ ਸੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅੱਜ ਸ਼ਿਵ ਭੋਲੇਨਾਥ ਦੀ ਬਰਾਤ ਹੈ। ਸ਼੍ਰੀ ਪੰਚਮੁਖੀ ਮੰਦਿਰ ਤੋਂ ਸਾਰੇ ਸਮਾਣੇ ਦੇ ਨਗਰ ਪਰਿਕਰਮਾ ਹੋ ਰਹੀ ਹੈ ਭੋਲੇਨਾਥ ਦੀ ਬਰਾਤ ਦੀ। ਮੈਂ ਆਪਣੇ ਵੱਲੋਂ, ਸ਼੍ਰੀ ਪੰਚਮੁਖੀ ਮੰਦਿਰ ਕਮੇਟੀ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਭਾਰਤ ਦੇ ਨਿਵਾਸੀਆਂ ਨੂੰ, ਸਾਰੇ ਸੰਸਾਰ ਨੂੰ ਭੋਲੇਨਾਥ ਦੇ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਦੇਣਾ। ਭੋਲੇਨਾਥ ਸਭ ਤੇ ਐਸੀ ਕਿਰਪਾ ਬਣਾਏ ਰੱਖਣ।
ਯਾਤਰਾ ਪੰਚਮੁਖੀ ਸ਼ਿਵ ਮੰਦਿਰ ਤੋਂ ਚੱਲ ਕੇ ਪਹੁੰਚੀ ਹੈ, ਜਿਸ 'ਚ ਸਾਨੂੰ ਸ਼ਹਿਰ ਦਾ ਪੂਰਾ ਸਹਿਯੋਗ ਮਿਲਿਆ। ਇਸ ਕਰਕੇ ਸਾਨੂੰ ਅੱਗੇ ਨੂੰ ਇਹ ਹੌਸਲਾ ਵੱਧਦਾ, ਇਸ ਤੋਂ ਵੱਧ ਚੜ੍ਹ ਕੇ ਅਸੀਂ ਹੋਰ ਕਰਾਂਗੇ। ਇਸ ਵਿੱਚ 26 ਤਰੀਕ ਨੂੰ ਸ਼ਿਵਰਾਤਰੀ ਦਾ ਤਿਉਹਾਰ ਹੈ। ਸਾਰੇ ਭਗਤਾਂ ਨੂੰ ਬੇਨਤੀ ਹੈ, ਉੱਥੇ ਮੰਦਿਰ 'ਚ ਪਹੁੰਚਣ।
ਜੀ ਦੇਖੋ, ਹਰ ਵਾਰ ਸਮਾਣੇ ਦੇ ਵਿੱਚ ਪੰਚਮੁਖੀ ਮੰਦਿਰ ਵੱਲੋਂ, ਜਿਹੜਾ ਮੰਦਿਰ ਕਮੇਟੀ ਵੱਲੋਂ ਸ਼ਿਵਰਾਤਰੀ ਮਨਾਈ ਜਾਂਦੀ ਹੈ, ਜੋ ਕਿ ਬਾਜ਼ਾਰਾਂ ਵਿੱਚ ਧੂਮ-ਧਾਮ ਨਾਲ ਇਹਦਾ ਸਵਾਗਤ ਹੁੰਦਾ ਹੈ। ਲੋਕ ਬੜੇ ਉਤਸ਼ਾਹ ਨਾਲ ਕਰਦੇ ਨੇ ਔਰ ਦੇਖੋ, ਖਾਣ ਪੀਣ ਦੀ ਵੀ ਪੂਰੀ ਵਿਵਸਥਾ, ਲੰਗਰ ਵਗੈਰਾ ਫੁੱਲ ਚੱਲ ਰਹੇ ਨੇ। ਬੜਾ ਧੰਨਵਾਦ ਕਰਨਾ ਚਾਹੁੰਦਾ ਸਮਾਣੇ ਦੇ ਲੋਕਾਂ ਦਾ, ਵਪਾਰ ਮੰਡਲ ਵਾਲਿਆਂ ਦਾ, ਜਿਨ੍ਹਾਂ ਨੇ ਸਾਰਾ ਪ੍ਰਬੰਧ ਕੀਤਾ। ਜੈ ਸ਼੍ਰੀ ਰਾਮ, ਹਰ ਹਰ ਮਹਾ।